ਸਤਿ ਸ੍ਰੀ ਅਕਾਲ ਜੀ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਦੀ ਆਪਣੀ ਵੀਡੀਓ ਹੈਗੀ ਹੈ ਜੀ ਕਮਰਾ ਜਿਹੜਾ ਪੰਦਰਾਂ ਮਿੰਟ ਦੇ ਵਿੱਚ ਕਿਸ ਤਰ੍ਹਾਂ ਆਪਾਂ ਠੰਡਾ ਕਰ ਸਕਦੇ ਹਾਂ, ਕਿਉਂਕਿ ਗਰਮੀ ਬਹੁਤ ਜ਼ਿਆਦਾ ਵੱਧ ਗਈ ਹੈ ਤੇ ਕਈਆਂ ਦੇ ਘਰ ਦੇ ਵਿੱਚ AC ਜਾਂ ਕੂਲਰ ਨਹੀਂ ਹੁੰਦੇ ਹੈਗੇ। ਜੇ ਕੂਲਰ ਵਗੈਰਾ ਹੁੰਦੇ ਆ ਤਾਂ ਜ਼ਿਆਦਾ ਟਾਈਮ ਆ ਜਿਹੜਾ ਇਨਵਰਟਰ ਦੇ ਉੱਤੇ ਉਹ ਨਹੀਂ ਕੱਢਦੇ ਤੇ ਨਾਰਮਲੀ ਆਪਾਂ ਨੂੰ ਪੱਖੇ ਥੱਲੇ ਬੈਠਣਾ ਪੈਂਦਾ। ਤੇ ਹਰ ਘਰ ਦੇ ਵਿੱਚ ਛੋਟੇ ਬੱਚੇ ਹੁੰਦੇ ਆ, ਬਹੁਤ ਜ਼ਿਆਦਾ ਉਹ ਗਰਮੀ ਮੰਨਦੇ ਆ ਤੇ ਹਰ ਕੋਈ ਗਰਮੀ ਮੰਨਦਾ ਹੈ ਕਿਉਂਕਿ ਗਰਮੀ ਬਹੁਤ ਜ਼ਿਆਦਾ ਵੱਧ ਗਈ ਹੈ ਹੁਣ। ਇਸ ਕਰਕੇ ਆਪਾਂ ਤੁਹਾਡੇ ਨਾਲ ਛੋਟੀ ਜਿਹੀ ਟਿਪਸ ਆ ਜਿਹੜੀ ਉਹ ਸ਼ੇਅਰ ਕਰਨ ਲੱਗੇ ਆ, ਕਮਰਾ ਕਿਸ ਤਰ੍ਹਾਂ ਤੁਸੀਂ ਆ ਜਿਹੜਾ ਠੰਡਾ ਕਰ ਸਕਦੇ ਹੋ। ਵੀਡੀਓ ਨੂੰ ਜੀ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਵੇਖਿਓ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਲੱਗਦੀ ਬੈਲ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਾਂ ਸ਼ੁਰੂ ਕਰਦੇ ਹਾਂ ਜੀ ਵੀਡੀਓ। ਤੇ ਤੁਸੀਂ ਕਮਰਾ ਜਿਹੜਾ ਠੰਡਾ ਕਰਨ ਲਈ ਉਹ ਕਿਹੜੀ ਟਿਪਸ ਵਰਤਣੀ ਆ ਇਹ ਤੁਸੀਂ ਦੇਖੋ ਤੇ ਇਹਨੂੰ ਵਰਤ ਕੇ ਦੇਖਿਓ। ਹਾਂਜੀ, ਕਮਰੇ ਨੂੰ ਠੰਡਾ ਕਰਨ ਲਈ ਤੁਸੀਂ ਕੀ ਲੈਣਾ, ਇੱਕ ਬਾਲਟੀ ਦੇ ਵਿੱਚ ਪਾਣੀ। ਇਸ ਤਰ੍ਹਾਂ ਮੈਂ ਬਾਲਟੀ ਦੇ ਵਿੱਚ ਪਾਣੀ ਲੈ ਲਿਆ, ਤੁਸੀਂ ਕੋਈ ਵੀ ਬਾਲਟੀ ਲੈ ਸਕਦੇ ਹੋ, ਪਲਾਸਟਿਕ ਦੀ ਜਾਂ ਸਟੀਲ ਦੀ। ਤੇ ਹੁਣ ਕਿਉਂਕਿ ਬਹੁਤ ਜ਼ਿਆਦਾ ਤਪਸ ਇਸ ਕਰਕੇ ਵੱਧ ਰਹੀ ਹੈ ਕਿਉਂਕਿ ਹੁਣ ਜੀਰੀਆਂ ਵਗੈਰਾ ਲੱਗਣ ਜਾ ਰਹੀਆਂ ਨੇ ਤੇ ਪੌਦ ਵਗੈਰਾ ਲੱਗ ਰਹੀ ਹੈ ਤੇ ਉਹਦੀ ਗਰਮੈਸ਼ ਦੇ ਨਾਲ ਜਿਹੜੀ ਗਰਮੀ ਬਹੁਤ ਜ਼ਿਆਦਾ ਵੱਧ ਗਈ ਹੈ। ਤੇ ਆਪਾਂ ਇੱਥੇ ਬਾਲਟੀ 'ਚ ਪਾਣੀ ਲੈ ਲਿਆ ਏ ਤੇ ਨਾਲ ਹੀ ਇੱਥੇ ਆਪਾਂ ਇੱਕ ਕਾਟਨ ਦਾ ਟਾਵਲ ਲੈਣਾ ਵਾ ਜਾਂ ਫਿਰ ਤੁਸੀਂ ਕਾਟਨ ਦਾ ਕੋਈ ਵੀ ਕੱਪੜਾ ਲੈ ਸਕਦੇ ਹੋ। ਤੇ ਇਹਨੂੰ ਆਪਾਂ ਪਹਿਲਾਂ ਗਿੱਲਾ ਕਰ ਲਵਾਂਗੇ। ਹਾਂਜੀ, ਦੇਖੋ ਜੀ, ਮੈਂ ਇੱਥੇ ਟਾਵਲ ਆ ਜਿਹੜਾ ਗਿੱਲਾ ਕਰ ਲਿਆ ਏ। ਤੇ ਆਪਾਂ ਇੱਕ ਲੈਣੀ ਹੈ ਇੱਥੇ ਕੁਰਸੀ, ਤੇ ਕੁਰਸੀ ਦੇ ਉੱਤੇ ਆਪਾਂ ਇਹ ਬਾਲਟੀ ਨੂੰ ਰੱਖ ਦੇਵਾਂਗੇ ਪਾਣੀ ਵਾਲੀ ਨੂੰ। ਇਸ ਤਰ੍ਹਾਂ ਆਪਾਂ ਪਾਣੀ ਨੂੰ ਰੱਖ ਦੇਵਾਂਗੇ ਤੇ ਇਹਦੇ ਵਿੱਚ ਮੈਂ ਇੱਕ ਕੌਲਾ ਜਿਹੜਾ ਬਰਫ਼ ਦਾ ਪਾ ਦੇਵਾਂਗੀ। ਤੇ ਦੋ ਕੌਲੇ ਤੁਹਾਡੇ ਘਰ ਦੇ ਵਿੱਚ ਤਾਂ ਤੁਸੀਂ ਦੋ ਵੀ ਪਾ ਸਕਦੇ ਹੋ। ਤੇ ਮੈਂ ਇੱਥੇ ਇੱਕ ਕੌਲਾ ਲਿਆ ਹੈ ਬਰਫ਼ ਦਾ। ਤੇ ਹੁਣ ਆਪਾਂ ਕੀ ਕਰਨਾ ਹੈ, ਜਿਹੜਾ ਇਹ ਟਾਵਲ ਆ ਇਸ ਟਾਵਲ ਨੂੰ ਆਪਾਂ ਕੁਰਸੀ ਦੇ ਉੱਤੇ ਇੱਦਾਂ ਵਿਛਾ ਲੈਣਾ ਹੈ। ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖਿਓ, ਬਹੁਤ ਹੀ ਵਧੀਆ ਤਰੀਕਾ ਹੈ। ਤੇ ਇੱਦਾਂ ਆਪਾਂ ਕੀ ਕਰਨਾ, ਅੱਧਾ ਆਪਾਂ ਟਾਵਲ ਹੈ ਜਿਹੜਾ ਕੁਰਸੀ ਦੇ ਉੱਤੇ ਰੱਖਣਾ ਹੈ ਤੇ ਅੱਧਾ ਟਾਵਲ ਹੈ ਜਿਹੜਾ ਆਪਾਂ ਨੇ ਪਾਣੀ ਵਾਲੀ ਬਾਲਟੀ ਦੇ ਵਿੱਚ ਇੱਦਾਂ ਡਿੱਪ ਕਰ ਦੇਣਾ। ਇਸ ਨਾਲ ਕੀ ਹੋਵੇਗਾ ਕਿ ਜਿੰਨੀ ਵੀ ਠੰਡਕ ਹੋਏਗੀ ਬਰਫ਼ ਵਾਲੇ ਪਾਣੀ ਵਿੱਚ ਤੇ ਬਰਫ਼ ਦੇ ਵਿੱਚ, ਉਹ ਜਿਸ ਤਰ੍ਹਾਂ ਆਪਾਂ ਦੀਵਾ ਵਗੈਰਾ ਬਾਲਦੇ ਹਾਂ ਤੇਲ ਪਾ ਕੇ, ਤਾਂ ਦੀਵੇ ਦੀ ਤਰ੍ਹਾਂ ਇਹ ਜਿਹੜਾ ਟਾਵਲ ਆ ਇਹ ਠੰਡਾ ਇਹ ਪਾਣੀ ਖਿੱਚੇਗਾ ਉੱਪਰ ਨੂੰ ਤੇ ਉੱਪਰ ਆਪਾਂ ਪੱਖਾ ਲਗਾ ਦੇਣਾ ਹੈ। ਤੇ ਇਹਦੇ ਨਾਲ ਕੀ ਹੋਵੇਗਾ, ਜਿਹੜੀ ਇਹਦੀ ਠੰਡਕ ਆ ਉਹ ਪੂਰੇ ਕਮਰੇ ਦੇ ਵਿੱਚ ਫੈਲ ਜਾਵੇਗੀ। ਤੇ ਇਸ ਤਰ੍ਹਾਂ ਤੁਸੀਂ ਇਸ ਤਰੀਕੇ ਨੂੰ ਅਪਣਾ ਸਕਦੇ ਹੋ, ਬਹੁਤ ਹੀ ਵਧੀਆ ਤਰੀਕਾ ਇਹ।
ਠੰਡਾ ਕਰਨ ਦਾ ਕਮਰਾ। ਤੇ ਦੂਸਰਾ ਤਰੀਕਾ ਮੈਂ ਤੁਹਾਨੂੰ ਦੱਸਦੀ ਹਾਂ। ਦੂਸਰੇ ਤਰੀਕੇ ਵਿੱਚ ਹਰ ਘਰ ਦੇ ਵਿੱਚ ਜਿਹੜੇ ਪਰਦੇ ਉਹ ਲੱਗੇ ਹੁੰਦੇ ਨੇ ਹਰ ਕਮਰੇ ਦੇ ਵਿੱਚ, ਤੇ ਤੁਸੀਂ ਕੀ ਕਰਨਾ ਹੈ, ਪਰਦਿਆਂ ਦੇ ਉੱਤੇ ਪਾਣੀ ਛਿੜਕਣਾ ਹੈ। ਜੇ ਤੁਹਾਡੇ ਕੋਲੇ ਬੋਤਲ ਹੈਗੀ ਆ ਸਪਰੇਅ ਵਾਲੀ ਤਾਂ ਤੁਸੀਂ ਉਹਦੇ ਨਾਲ ਵੀ ਛਿੜਕ ਸਕਦੇ ਹੋ, ਨਹੀਂ ਤਾਂ ਇੱਦਾਂ ਪਾਣੀ ਹੱਥ ਦੇ ਉੱਤੇ ਲਓ ਤੇ ਇੱਦਾਂ ਛਿੜਕਾਅ ਕਰ ਦਿਓ ਥੋੜ੍ਹਾ ਥੋੜ੍ਹਾ ਪਰਦਿਆਂ ਦੇ ਉੱਤੇ। ਤੇ ਇਹਦੇ ਨਾਲ ਕੀ ਹੈ, ਜਿਹੜੇ ਪਰਦੇ ਦੇ ਵਿੱਚ ਠੰਡਕ ਆਪਾਂ ਨੂੰ ਆਵੇਗੀ ਪੱਖੇ ਦੀ ਹਵਾ ਦੇ ਨਾਲ। ਇੱਦਾਂ ਤੁਸੀਂ ਸਾਰੇ ਪਰਦਿਆਂ ਦੇ ਉੱਤੇ ਪਾਣੀ ਪਾ ਪਾ ਕੇ ਇਹਨੂੰ ਤੁਸੀਂ ਥੋੜ੍ਹਾ ਥੋੜ੍ਹਾ ਗਿੱਲਾ ਕਰ ਲੈਣਾ। ਇਹਦੇ ਨਾਲ ਵੀ ਜਿਹੜਾ ਕਮਰਾ ਏ ਉਹ ਤੁਹਾਡਾ ਠੰਡਾ ਰਹੇਗਾ। ਤੇ ਬਚਪਨ ਵਿੱਚ ਜਦੋਂ ਲਾਈਟ ਚਲੀ ਜਾਂਦੀ ਸੀ ਤਾਂ ਅਸੀਂ ਕੀ ਕਰਨਾ, ਜਿੱਦਾਂ ਚੁੰਨੀਆਂ ਗਿੱਲੀਆਂ ਕਰਕੇ ਉੱਪਰ ਲੈ ਲੈਣੀ ਆ, ਇੱਦਾਂ ਜਿਹੜਾ ਇਹ ਬਹੁਤ ਵਧੀਆ ਹਵਾ ਆਉਂਦੀ ਸੀ ਤੇ ਬਹੁਤ ਵਧੀਆ ਮਤਲਬ ਗਰਮੀ ਨਹੀਂ ਮਹਿਸੂਸ ਹੁੰਦੀ ਸੀ। ਤੇ ਤੁਸੀਂ ਇੱਦਾਂ ਪਰਦਿਆਂ ਨੂੰ ਥੋੜ੍ਹਾ ਥੋੜ੍ਹਾ ਗਿੱਲਾ ਕਰ ਲੈਣਾ ਹੈ। ਤੇ ਇਹ ਵਾਲਾ ਤਰੀਕਾ ਵੀ ਜੇ ਤੁਹਾਨੂੰ ਵਧੀਆ ਲੱਗਿਆ ਤਾਂ ਜ਼ਰੂਰ ਦੱਸਿਓ ਕਮੈਂਟ ਕਰਕੇ ਮੈਨੂੰ। ਤੇ ਇਸ ਤਰ੍ਹਾਂ ਆਪਾਂ ਕਮਰਾ ਜਿਹੜਾ ਆਪਣਾ ਠੰਡਾ ਕਰ ਸਕਦੇ ਹਾਂ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ।